Indian TV news Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਹੋਈ ਹੈ ਜੀ। ਠੰਡਾ ਮਿੱਠਾ ਜਲ ਛਕ ਕੇ ਜੀ।
ਮੈਂ ਜਗਜੀਤ ਸਿੰਘ, ਤੁਸੀਂ ਦੇਖ ਰਹੇ ਹੋ Indian TV news. ਇਸ ਵੇਲੇ ਭਾਦਸੋਂ ਵਿਖੇ ਖੜੇ ਹਾਂ, ਜਿੱਥੇ ਮੇਰੇ ਵੀਰਾਂ ਵੱਲੋਂ ਠੰਡੇ ਮਿੱਠੇ ਜਲ ਦਾ ਲੰਗਰ ਲਗਾਇਆ ਗਿਆ ਹੈ।
ਸਾਡੇ ਅੱਜ ਸਕਾਰਪੀਓ ਵਾਲੇ ਵੀਰ ਨੂੰ ਦਿਓ ਜੀ ਪਾਣੀ, ਸਫਾਰੀ ਵਾਲੇ ਨੂੰ। ਠੰਡਾ ਮਿੱਠਾ ਜਲ ਛਕ ਕੇ ਜੀ, ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਹੋਈ ਹੈ ਜੀ।
ਭਿਆਨਕ ਗਰਮੀ ਦੇ ਚੱਲਦਿਆਂ ਜਿੱਥੇ ਪੂਰੇ ਪੰਜਾਬ ਭਰ ਵਿੱਚ ਗਰਮੀ ਪੈ ਰਹੀ ਹੈ, ਉੱਥੇ ਹੀ ਭਾਦਸੋਂ ਵਿੱਚ
ਠੰਡਾ ਮਿੱਠਾ ਜਲ ਛਕ ਕੇ ਜੀ। ਆਜੋ ਆਜੋ ਵੀ, ਲਾ ਲਓ ਮੋਟਰਸਾਈਕਲ ਸਾਈਡ ਤੇ ਲਾ ਕੇ। ਇੱਧਰ ਵੀਰ ਨੂੰ ਦਿਓ ਜੀ, ਠੰਡਾ ਮਿੱਠਾ ਜਲ ਦਿਓ ਜੀ।
ਗਰਮੀ ਤੋਂ ਰਾਹਤ ਪਾਉਣ ਵਾਸਤੇ ਮੇਰੇ ਵੀਰਾਂ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ।
ਠੰਡੇ ਮਿੱਠੇ ਜਲ ਦੀ ਛਬੀਲ ਆ ਸਾਡੇ ਸੰਗਤਾਂ ਲਈ ਤਿਆਰ ਹੈ ਜੀ।
ਆਪਾਂ ਗੱਲ ਕਰਦੇ ਹਾਂ ਠੰਡੇ ਮਿੱਠੇ ਜਲ ਦੀ ਜੋ ਛਬੀਲ ਲਗਾਈ ਗਈ ਹੈ, ਵੀਰਾਂ ਨਾਲ ਗੱਲ ਕਰਦੇ ਹਾਂ ਜੋ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ ਮੇਰੇ ਵੀਰਾਂ ਵੱਲੋਂ।
ਇੱਧਰ ਭੈਣ ਜੀ ਨੂੰ ਦੇ ਕੇ ਆਓ ਜੀ ਪਾਣੀ। ਗੱਡੀ ਸਾਈਡ ਤੇ ਲਾ ਲਓ ਵੀਰੇ, ਆਰਾਮ ਨਾਲ ਖੜ ਕੇ ਪੀ ਕੇ ਜਾਓ ਜੀ। ਧੰਨਵਾਦ ਜੀ। ਠੰਡੇ ਮਿੱਠੇ ਜਲ ਦੀ ਛਬੀਲ। ਆਜੋ ਡਾਕਟਰ ਵਾਲਿਓ, ਇੱਧਰ ਆਜੋ ਆਜੋ। ਤੇ ਜੋ ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਹੋਈ ਹੈ ਜੀ, ਸਮੂਹ ਦੁਕਾਨਦਾਰ ਭਾਈਆਂ ਦੇ ਸਹਿਯੋਗ ਨਾਲ ਸਾਡੇ ਨਾਥੀ ਟਰੱਕ ਬਾਡੀ ਬਿਲਡਰ ਦੇ ਹੈਰੀ ਜੀ, ਲੱਕੀ ਜੀ, ਗੁੱਲੀ ਜੀ, ਜੀਤੀ ਜੀ, ਪੇਂਟਰ ਜੀ, ਡੈਨਿਸ਼ ਭਾਦਸੋਂ, ਸਾਡੇ ਸਰਪੰਚ ਸਾਹਿਬ ਖੜੇ ਨੇ। ਸਾਰਿਆਂ ਦਾ ਧੰਨਵਾਦ ਕਰਦੇ ਆ, ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਠੰਡੇ ਮਿੱਠੇ ਜਲ ਦੀ ਛਬੀਲ ਹੈ ਜਿਹੜੀ ਲੱਗੀ ਹੈ। ਧੰਨਵਾਦ ਜੀ।
ਤੁਸੀਂ ਦੇਖ ਰਹੇ ਹੋ Indian TV news ਤੋਂ, ਜਿੱਥੇ ਠੰਡੇ ਮਿੱਠੇ ਜਲ ਦੀ ਸੇਵਾ ਕਰ ਰਹੇ ਨੇ ਵੀਰ। ਹਾਂਜੀ ਵੀਰ ਜੀ, ਤੁਸੀਂ ਛਬੀਲ ਲਾ ਰੱਖੀ ਹੈ ਜੀ, ਜੋ ਗਰਮੀ ਦੇ ਵਿੱਚ ਗਰਮੀ ਚੱਲ ਰਹੀ ਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਗਰਮੀ ਦਾ ਦੌਰ ਹੀ ਬਹੁਤ ਜ਼ਿਆਦਾ ਤੇਜ਼ ਚੱਲ ਰਿਹਾ, ਜਿਸ ਕਰਕੇ ਗਰਮੀ ਕਰਕੇ ਸਾਨੂੰ ਇਹ ਛਬੀਲ ਲਗਾਉਣੀ ਪਈ ਹੈ।
ਦਾਨਿਸ਼ ਭਾਦਸੋਂ ਲੈ ਲਾ ਮਾਈਕ।
ਗਰਮੀ ਇੰਨੀ ਜ਼ਿਆਦਾ ਪੈ ਰਹੀ ਹੈ ਕਿ ਲੋਕਾਂ ਦਾ ਖੜਨਾ ਬਾਹਰ ਬਹੁਤ ਮੁਸ਼ਕਿਲ ਹੋਇਆ ਪਿਆ ਹੈ। ਇਸ ਲਈ ਅਸੀਂ ਇਹਦਾ ਜਿਹੜਾ ਇਹ ਕਦਮ ਉਪਰਾਲਾ ਅਸੀਂ ਸ਼ੁਰੂ ਕੀਤਾ ਹੈ।
ਠੰਡੇ ਮਿੱਠੇ ਜਲ ਦੀ ਛਬੀਲ। ਗਾਣਾ ਬੰਦ ਕਰਕੇ
ਗਰਮੀ ਦੇ ਚੱਲਦਿਆਂ ਤੁਸੀਂ ਲੋਕਾਂ ਨੂੰ ਕੀ ਸੁਝਾਅ ਦੇਣਾ ਚਾਹੋਗੇ ਜੀ?
ਗਾਣਾ ਬੰਦ ਕਰ ਦੋ ਜੀ।
ਹਾਂਜੀ, ਅਸੀਂ ਇਹ ਸੁਝਾਅ ਦੇਣਾ ਚਾਹੁੰਦੇ ਕਿ ਗਰਮੀ ਦੇ ਚੱਲਦੇ ਹੋਏ ਜਿਹੜਾ ਵੱਧ ਚੜ੍ਹ ਕੇ ਹਿੱਸਾ ਪਾਉਣਾ ਚਾਹੀਦਾ ਹੈ। ਜਿਹੜੀ ਇਹ ਠੰਡੇ ਮਿੱਠੇ ਜਲ ਦੀ ਛਬੀਲ ਹੈ, ਹਰ ਹਰ ਇੱਕ ਨੂੰ ਲਾਉਣੀ ਚਾਹੀਦੀ ਹੈ, ਕਿਉਂਕਿ ਗਰਮੀ ਇੰਨੀ ਜ਼ਿਆਦਾ ਪੈ ਰਹੀ ਹੈ ਕਿ ਲੋਕਾਂ ਦਾ ਰਹਿਣਾ ਬਹੁਤ ਮੁਸ਼ਕਿਲ ਹੋਇਆ ਪਿਆ ਹੈ। ਟੈਂਪਰੇਚਰ ਅੱਜ ਦੀ ਘੜੀ ਦੇ ਵਿੱਚ 44 ਦੇ ਆਸ-ਪਾਸ ਫਿਰਦਾ ਹੈ। ਮੀਂਹ ਅੱਜ ਤੱਕ ਕਦੇ ਵੀ ਨਹੀਂ ਪਿਆ ਹੈਗਾ, ਹਾਲੇ ਤੱਕ ਪਿਆ ਨਹੀਂ ਹੈਗਾ। ਬਾਰਿਸ਼ ਦੀ ਸੰਭਾਵਨਾ ਹੈਗੀ, ਥੋੜ੍ਹੀ ਪੈ ਜਾਵੇ ਤਾਂ ਕਰਕੇ ਥੋੜ੍ਹੀ ਗਰਮੀ ਤੋਂ ਠੱਲ ਪਊਗੀ। ਉਦੋਂ ਤੱਕ ਆਪਾਂ ਨੂੰ ਇਹ ਛਬੀਲ ਆ ਜਿਹੜੀ ਇਹ ਲਗਾਉਣੀ ਚਾਹੀਦੀ ਹੈ ਤਾਂ ਕਿ ਗਰਮੀ ਤੋਂ ਲੋਕਾਂ ਨੂੰ ਰਾਹਤ।
ਧੰਨਵਾਦ ਜੀ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੋ Indian TV news ਵਾਲਿਆਂ ਸਾਨੂੰ
ਆ ਜਾਓ ਜੀ, ਆ ਜਾਓ, ਠੰਡਾ ਮਿੱਠਾ ਜਲ, ਠੰਡਾ ਮਿੱਠਾ ਜਲ, ਆ ਜਾਓ ਜੀ, ਆ ਜਾਓ, ਆ ਜਾਓ ਜੀ, ਆ ਜਾਓ। ਕਰੇਟਾ ਵਾਲਿਓ, ਵੈਨਿਊ ਵਾਲਿਓ, ਆ ਜਾਓ, ਬਲੈਰੋ ਵਾਲਿਓ, ਆ ਜਾਓ, ਠੰਡਾ ਮਿੱਠਾ ਜਲ ਪੀਂਦੇ ਜਾਓ ਜੀ।
ਮੌਕਾ ਦਿੱਤਾ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਭਾਦਸੋਂ ਤੋਂ।
ਆ ਜਾਓ ਜੀ, ਆ ਜਾਓ, ਠੰਡਾ ਮਿੱਠਾ ਜਲ ਪੀ ਕੇ।